ਇਹ ਜੀ ਰਾਤ ਬਾਰਾਂ ਕੁ ਵਜੇ ਦੀ ਗੱਲ ਆ, ਪਤਾ ਲੱਗੇ
ਗੱਡੀ ਆ ਰਹੀ ਸੀ ਚਾਂਦ ਪੈਲਸ ਵੱਲੋਂ, ਤਲਵੰਡੀ ਸਾਈਡ ਜਾਣਾ ਹੋਊਗਾ ਜਾਂ ਇਹਨਾਂ ਨੇ ਫਰੀਦਕੋਟ ਸਾਈਡ। ਉਹਨੇ ਗੱਡੀ ਲੱਗਦਾ ਵੀ ਜਿਵੇਂ ਜ਼ਿਆਦਾ ਸਪੀਡ ਤੇ ਆ ਤੇ ਇਹਨੇ
ਡਰਾਈਵਰ ਜਿਹੜਾ ਡਿਵਾਈਡਰ ਬਣਿਆ, ਡਿਵਾਈਡਰ ਦੇ ਉੱਪਰ ਚੜ੍ਹਾ ਦਿੱਤੀ ਸਿੱਧੀ ਗੱਡੀ, ਇਸ ਕਰਕੇ ਹਾਦਸਾ ਵਾਪਰਿਆ।
ਤੇ ਹੁਣ ਕੀ ਇਹਦੇ ਚ ਜਾਂਚ, ਪਤਾ ਕਿੱਥੋਂ ਹੈ, ਕੌਣ, ਪਤਾ ਲੱਗਾ ਕੁਛ ਇਹਨਾਂ ਬਾਰੇ?
ਇਹਦਾ ਜੀ ਅਸੀਂ ਨੰਬਰ ਸਰਚ ਮਾਰ ਕੇ ਨਾ ਪੀ ਬੀ ਜ਼ੀਰੋ ਚਾਰ ਏ ਡੀ ਉਨੱਤੀ ਅਠਵੰਜਾ, ਇਹ ਗੱਡੀ ਦਾ ਜਿਹੜਾ ਓਨਰ ਹੈ ਇਹ ਸਾਦਕ ਏਰੀਆ ਦਾ ਦੱਸ ਰਿਹਾ, ਜੰਡ ਸਾਹਿਬ ਰੋਡ ਤੇ ਸਾਦਕ। ਪਰੰਤੂ ਜਿਹੜਾ ਜਿਹਦਾ ਫੋਨ ਅਟੈਚ ਆ ਉਹ ਸਰਸੇ ਦਾ ਬੰਦਾ ਕੋਈ। ਮੈਂ ਉਹ ਹੁਣ ਫੋਨ ਤੇ ਗੱਲ ਕੀਤੀ ਸੀ, ਉਹ ਕਹਿੰਦੇ ਜੀ ਅਸੀਂ ਤਾਂ ਸਰਸੇ ਤੋਂ ਬੋਲ ਰਹੇ, ਸਾਡੇ ਦਾ ਇਸ ਗੱਡੀ ਨਾਲ ਕੋਈ ਸੰਬੰਧ ਨਹੀਂ। ਅਸੀਂ ਉਹ ਗੱਡੀ ਦੇ ਮਾਲਕ ਤੱਕ ਪਹੁੰਚ ਕੇ ਉਹਦੇ ਨਾਲ ਗੱਲਬਾਤ ਕਰਦੇ ਜੀ ਸਾਰੀ, ਤੇ ਜੋ ਬਣਦੀ ਇਹਦੀ ਕਾਰਵਾਈ ਅਸੀਂ ਅਗਲੀ ਸਿਟੀ ਥਾਣੇ ਤੋਂ ਕਰਾਉਂਦੇ ਹਾਂ ਜੀ।
ਜੇਕਰ ਕੋਈ ਵੀਡੀਓ ਵੇਖ ਕੇ ਕਿਸੇ ਨੂੰ ਪਤਾ ਲੱਗਦਾ ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਤਾਲੁਕ?
ਉਹ ਜੀ ਸਾਡੇ ਐਸਐਚਓ ਸਾਹਿਬ ਸਿਟੀ ਫਰੀਦਕੋਟ ਹੈ, ਜਾਂ ਸਾਡਾ ਪੁਲਿਸ ਕੰਟਰੋਲ ਨੰਬਰ ਹੈ ਜੀ ਪਝੱਤਰ ਦੋ ਸੌ ਸੱਤਰ ਸੱਤਰ ਸਤਾਰਾਂ ਇੱਕ ਸੌ, ਜਾਂ ਮੇਰਾ ਨੰਬਰ ਅਠਾਨਵੇਂ ਇੱਕ ਸੌ ਛਪੰਜਾ ਡਬਲ ਜ਼ੀਰੋ ਸੱਤ ਸੌ ਸਤਾਈ 'ਤੇ ਤਾਲਮੇਲ ਕਰ ਸਕਦੇ ਜੀ, ਤੇ ਅਸੀਂ ਜੋ ਵੀ ਹੋਇਆ ਇਹਦਾ ਕਾਰਵਾਈ ਬੰਦੀ ਕਰਾਂਗੇ ਜੀ। ਇਹ ਜੀ ਰਾਤ ਬਾਰਾਂ ਕੁ ਵਜੇ ਦੀ ਗੱਲ ਆ, ਪਤਾ ਲੱਗੇ
ਗੱਡੀ ਆ ਰਹੀ ਸੀ ਚਾਂਦ ਪੈਲਸ ਵੱਲੋਂ, ਤਲਵੰਡੀ ਸਾਈਡ ਜਾਣਾ ਹੋਊਗਾ ਜਾਂ ਇਹਨਾਂ ਨੇ ਫਰੀਦਕੋਟ ਸਾਈਡ। ਉਹਨੇ ਗੱਡੀ ਲੱਗਦਾ ਵੀ ਜਿਵੇਂ ਜ਼ਿਆਦਾ ਸਪੀਡ ਤੇ ਆ ਤੇ ਇਹਨੇ
ਡਰਾਈਵਰ ਜਿਹੜਾ ਡਿਵਾਈਡਰ ਬਣਿਆ, ਡਿਵਾਈਡਰ ਦੇ ਉੱਪਰ ਚੜ੍ਹਾ ਦਿੱਤੀ ਸਿੱਧੀ ਗੱਡੀ, ਇਸ ਕਰਕੇ ਹਾਦਸਾ ਵਾਪਰਿਆ।
ਤੇ ਹੁਣ ਕੀ ਇਹਦੇ ਚ ਜਾਂਚ, ਪਤਾ ਕਿੱਥੋਂ ਹੈ, ਕੌਣ, ਪਤਾ ਲੱਗਾ ਕੁਛ ਇਹਨਾਂ ਬਾਰੇ?
ਇਹਦਾ ਜੀ ਅਸੀਂ ਨੰਬਰ ਸਰਚ ਮਾਰ ਕੇ ਨਾ ਪੀ ਬੀ ਜ਼ੀਰੋ ਚਾਰ ਏ ਡੀ ਉਨੱਤੀ ਅਠਵੰਜਾ, ਇਹ ਗੱਡੀ ਦਾ ਜਿਹੜਾ ਓਨਰ ਹੈ ਇਹ ਸਾਦਕ ਏਰੀਆ ਦਾ ਦੱਸ ਰਿਹਾ, ਜੰਡ ਸਾਹਿਬ ਰੋਡ ਤੇ ਸਾਦਕ। ਪਰੰਤੂ ਜਿਹੜਾ ਜਿਹਦਾ ਫੋਨ ਅਟੈਚ ਆ ਉਹ ਸਰਸੇ ਦਾ ਬੰਦਾ ਕੋਈ। ਮੈਂ ਉਹ ਹੁਣ ਫੋਨ ਤੇ ਗੱਲ ਕੀਤੀ ਸੀ, ਉਹ ਕਹਿੰਦੇ ਜੀ ਅਸੀਂ ਤਾਂ ਸਰਸੇ ਤੋਂ ਬੋਲ ਰਹੇ, ਸਾਡੇ ਦਾ ਇਸ ਗੱਡੀ ਨਾਲ ਕੋਈ ਸੰਬੰਧ ਨਹੀਂ। ਅਸੀਂ ਉਹ ਗੱਡੀ ਦੇ ਮਾਲਕ ਤੱਕ ਪਹੁੰਚ ਕੇ ਉਹਦੇ ਨਾਲ ਗੱਲਬਾਤ ਕਰਦੇ ਜੀ ਸਾਰੀ, ਤੇ ਜੋ ਬਣਦੀ ਇਹਦੀ ਕਾਰਵਾਈ ਅਸੀਂ ਅਗਲੀ ਸਿਟੀ ਥਾਣੇ ਤੋਂ ਕਰਾਉਂਦੇ ਹਾਂ ਜੀ।
ਜੇਕਰ ਕੋਈ ਵੀਡੀਓ ਵੇਖ ਕੇ ਕਿਸੇ ਨੂੰ ਪਤਾ ਲੱਗਦਾ ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਤਾਲੁਕ?
ਉਹ ਜੀ ਸਾਡੇ ਐਸਐਚਓ ਸਾਹਿਬ ਸਿਟੀ ਫਰੀਦਕੋਟ ਹੈ, ਜਾਂ ਸਾਡਾ ਪੁਲਿਸ ਕੰਟਰੋਲ ਨੰਬਰ ਹੈ ਜੀ ਪਝੱਤਰ ਦੋ ਸੌ ਸੱਤਰ ਸੱਤਰ ਸਤਾਰਾਂ ਇੱਕ ਸੌ, ਜਾਂ ਮੇਰਾ ਨੰਬਰ ਅਠਾਨਵੇਂ ਇੱਕ ਸੌ ਛਪੰਜਾ ਡਬਲ ਜ਼ੀਰੋ ਸੱਤ ਸੌ ਸਤਾਈ 'ਤੇ ਤਾਲਮੇਲ ਕਰ ਸਕਦੇ ਜੀ, ਤੇ ਅਸੀਂ ਜੋ ਵੀ ਹੋਇਆ ਇਹਦਾ ਕਾਰਵਾਈ ਬੰਦੀ ਕਰਾਂਗੇ ਜੀ। ਇਹ ਜੀ ਰਾਤ ਬਾਰਾਂ ਕੁ ਵਜੇ ਦੀ ਗੱਲ ਆ, ਪਤਾ ਲੱਗੇ
ਗੱਡੀ ਆ ਰਹੀ ਸੀ ਚਾਂਦ ਪੈਲਸ ਵੱਲੋਂ, ਤਲਵੰਡੀ ਸਾਈਡ ਜਾਣਾ ਹੋਊਗਾ ਜਾਂ ਇਹਨਾਂ ਨੇ ਫਰੀਦਕੋਟ ਸਾਈਡ। ਉਹਨੇ ਗੱਡੀ ਲੱਗਦਾ ਵੀ ਜਿਵੇਂ ਜ਼ਿਆਦਾ ਸਪੀਡ ਤੇ ਆ ਤੇ ਇਹਨੇ।
ਡਰਾਈਵਰ ਜਿਹੜਾ ਡਿਵਾਈਡਰ ਬਣਿਆ, ਡਿਵਾਈਡਰ ਦੇ ਉੱਪਰ ਚੜ੍ਹਾ ਦਿੱਤੀ ਸਿੱਧੀ ਗੱਡੀ, ਇਸ ਕਰਕੇ ਹਾਦਸਾ ਵਾਪਰਿਆ।
ਤੇ ਹੁਣ ਕੀ ਇਹਦੇ ਚ ਜਾਂਚ, ਪਤਾ ਕਿੱਥੋਂ ਹੈ, ਕੌਣ, ਪਤਾ ਲੱਗਾ ਕੁਛ ਇਹਨਾਂ ਬਾਰੇ?
ਇਹਦਾ ਜੀ ਅਸੀਂ ਨੰਬਰ ਸਰਚ ਮਾਰ ਕੇ ਨਾ ਪੀ ਬੀ ਜ਼ੀਰੋ ਚਾਰ ਏ ਡੀ ਉਨੱਤੀ ਅਠਵੰਜਾ, ਇਹ ਗੱਡੀ ਦਾ ਜਿਹੜਾ ਓਨਰ ਹੈ ਇਹ ਸਾਦਕ ਏਰੀਆ ਦਾ ਦੱਸ ਰਿਹਾ, ਜੰਡ ਸਾਹਿਬ ਰੋਡ ਤੇ ਸਾਦਕ। ਪਰੰਤੂ ਜਿਹੜਾ ਜਿਹਦਾ ਫੋਨ ਅਟੈਚ ਆ ਉਹ ਸਰਸੇ ਦਾ ਬੰਦਾ ਕੋਈ। ਮੈਂ ਉਹ ਹੁਣ ਫੋਨ ਤੇ ਗੱਲ ਕੀਤੀ ਸੀ, ਉਹ ਕਹਿੰਦੇ ਜੀ ਅਸੀਂ ਤਾਂ ਸਰਸੇ ਤੋਂ ਬੋਲ ਰਹੇ, ਸਾਡੇ ਦਾ ਇਸ ਗੱਡੀ ਨਾਲ ਕੋਈ ਸੰਬੰਧ ਨਹੀਂ। ਅਸੀਂ ਉਹ ਗੱਡੀ ਦੇ ਮਾਲਕ ਤੱਕ ਪਹੁੰਚ ਕੇ ਉਹਦੇ ਨਾਲ ਗੱਲਬਾਤ ਕਰਦੇ ਜੀ ਸਾਰੀ, ਤੇ ਜੋ ਬਣਦੀ ਇਹਦੀ ਕਾਰਵਾਈ ਅਸੀਂ ਅਗਲੀ ਸਿਟੀ ਥਾਣੇ ਤੋਂ ਕਰਾਉਂਦੇ ਹਾਂ ਜੀ।
ਜੇਕਰ ਕੋਈ ਵੀਡੀਓ ਵੇਖ ਕੇ ਕਿਸੇ ਨੂੰ ਪਤਾ ਲੱਗਦਾ ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਤਾਲੁਕ?
ਉਹ ਜੀ ਸਾਡੇ ਐਸਐਚਓ ਸਾਹਿਬ ਸਿਟੀ ਫਰੀਦਕੋਟ ਹੈ, ਜਾਂ ਸਾਡਾ ਪੁਲਿਸ ਕੰਟਰੋਲ ਨੰਬਰ ਹੈ ਜੀ ਪਝੱਤਰ ਦੋ ਸੌ ਸੱਤਰ ਸੱਤਰ ਸਤਾਰਾਂ ਇੱਕ ਸੌ, ਜਾਂ ਮੇਰਾ ਨੰਬਰ ਅਠਾਨਵੇਂ ਇੱਕ ਸੌ ਛਪੰਜਾ ਡਬਲ ਜ਼ੀਰੋ ਸੱਤ ਸੌ ਸਤਾਈ 'ਤੇ ਤਾਲਮੇਲ ਕਰ ਸਕਦੇ ਜੀ, ਤੇ ਅਸੀਂ ਜੋ ਵੀ ਹੋਇਆ ਇਹਦਾ ਕਾਰਵਾਈ ਬੰਦੀ ਕਰਾਂਗੇ ਜੀ।